ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਡੇ ਨਾਲ ਤਿੰਨ ਗਾਵਾਂ ਸਾਂਝੀਆਂ ਕਰਨ ਲੱਗੇ ਆਪਾਂ। ਦੋ ਤੁਹਾਨੂੰ ਦਿਖਾ ਦਾਂਗੇ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਤੇ ਇੱਕ ਤੁਹਾਨੂੰ ਦਿਖਾ ਦਾਂਗੇ ਗੱਭਣ ਬਹਿ, ਠੀਕ ਹੈ। ਦੋ ਤੁਹਾਨੂੰ ਮਿਲ ਜਾਣਗੀਆਂ HF ਨਸਲ ਦੇ ਵਿੱਚ ਤੇ ਇੱਕ ਤੁਹਾਨੂੰ ਮਿਲ ਜੂਗੀ ਜਿਵੇਂ ਆਪਾਂ ਜਰਸੀ ਦਾ ਕ੍ਰਾਸ ਕਹ ਲਓ, ਸਾਹੀਵਾਲ ਦਾ ਕ੍ਰਾਸ ਕਹ ਲਓ, ਯਾਨੀ ਕ੍ਰਾਸ ਦੀ ਢਾਂਚਾ ਵੱਡਾ ਬਹਿੜ ਦਾ, ਦੁੱਧ ਵੀ ਜਿਹੜਾ ਚੰਗਾ ਤਿਆਰ ਆ, ਤਾਜ਼ੀ ਸੂਈ ਸੋਈ, ਠੀਕ ਆ। ਬਹਿੜ ਦਾ ਢਾਂਚਾ ਤੁਹਾਨੂੰ ਮੈਂ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਦਿਖਾ ਦਾਂ, ਠੀਕ ਆ। ਅਡਰ ਦੀ ਕੁਆਲਿਟੀ ਚੈੱਕ ਕਰ ਲਓ, ਵਧੀਆ ਥਣ ਹਵਾਨੇ ਦੀ ਮਾਲਕਣ ਹੈਗੀ ਤੇ ਰੇਟ ਬਿਲਕੁਲ ਜਾਇਜ਼ ਆਊਗਾ, ਠੀਕ ਆ, ਸਾਰਿਆਂ ਗਾਵਾਂ ਦੀ। ਤੇ ਤਿੰਨ ਗਾਵਾਂ ਨੇਗੀਆਂ ਤੇ ਜਿਹੜੇ ਭਰਾ ਨੂੰ ਜਿਹੜੀ ਬਹਿੜ ਪਸੰਦ ਆਊਗੀ ਆਪ ਤਸੱਲੀ ਕਰਕੇ ਸੂਈ ਸਵਾਈ ਗਾਂ ਨੂੰ ਦੋ ਡੰਗ ਚੋ ਕੇ ਤੇ ਗੱਭਣ ਗਾਂ ਨੂੰ ਚੀਪਾ ਚੁੱਪਾ ਲਿਆ ਕੇ ਦੇਖ ਕੇ ਚੈੱਕ ਕਰਕੇ, ਠੀਕ ਆ, ਉਹ ਸਾਰਾ ਢੰਗ ਅਪਣਾ ਕੇ ਤੁਸੀਂ ਬਹਿੜਾਂ ਖਰੀਦ ਸਕਦੇ ਹੋਗੇ। ਤੇ ਬਾਕੀ ਕਰਾਂਗੇ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਹੈਗੀ। ਸੋ ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖਣਾ ਲਾਸਟ ਤੱਕ, ਫੇਰ ਬਾਈ ਨਾਲ ਸੰਪਰਕ ਕਰਨਾ, ਠੀਕ ਆ। ਕਰਦੇ ਆ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਹੈਗੀ ਤੇ ਨਾਲ ਦੀ ਨਾਲ ਆਪਣਾ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਐਡਰੈਸ ਬੋਲ ਦਈਏ ਜੀ।
ਐਡਰੈਸ ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਤੇ ਨੇੜੇ ਭਦੌੜ ਨੇ ਵਾਲਾ ਸੰਧੂ, ਇਹ ਪਿੰਡਾਂ ਦੇ ਨਾਲ ਆ ਗਿਆ।
ਹਾਂਜੀ। ਹਾਂਜੀ। ਜੀ, ਤੇ ਮੋਬਾਈਲ ਨੰਬਰ ਆਪਣਾ ਜੀ?
9855733687।
ਠੀਕ। ਬਾਪੂ, ਜਿਹੜੇ ਇਹ ਤਿੰਨ ਗਾਂ ਵੇਚਣੇ ਨਾ, ਜੇ ਪਹਿਲੇ ਨੰਬਰ ਤੇ ਆਹ ਗਾਂ ਆ ਗਈ, ਕਿਹੜਾ ਸੂਆ ਸੂੰਦੀ ਆ?
ਹਾਂਜੀ ਹਾਂ। ਇਹ ਦੂਜਾ ਸੂਆ ਜੀ।
ਅੱਜ 19 ਤਰੀਕ ਹੋ ਗਈ, 10ਵਾਂ ਮਹੀਨਾ 2025 ਹੈ ਨਾ।
ਹਾਂ, ਬੱਲ ਹੈ ਜੀ 5-4 ਦਿਨ ਜੀ।
ਦਿਨ ਕਾ ਬਾਕੀ ਆ ਸੂਣ ਦੇ? 5-4 ਦਿਨ ਸੂਣ ਦੇ ਬਾਕੀ ਰਹਿੰਦੇ ਹੈਗੇ।
ਹਾਂ ਬਸ ਸਾਡੇ
ਦੁੱਧ ਕਿੰਨਾ ਕੁ ਪਊ ਲਗਭਗ ਜੇ?
ਦੁੱਧ ਚਾਹੀਦਾ ਮੇਰੇ ਹਿਸਾਬ 'ਚ ਤਾਂ 20 ਤੋਂ ਬਾਹਰ।
20 ਤੋਂ ਬਾਹਰ ਹੈ। ਬਾਕੀ ਥਣ ਹਵਾਨਾ ਚੰਗਾ ਲੱਗਾ ਨਾ।
ਪੂਰਾ ਜੀ ਐ ਇੱਕ ਨੰਬਰ।
ਚਾਰੇ ਥਣ ਨਿਖੜਵੇਂ ਦੇਖ ਪਿਆਜੀ ਰੰਗ ਦੇ ਵਿੱਚ।
ਹਾਂ ਠੰਡੀ ਆਏ ਨਹੀਂ, ਇਹਦਾ ਉਹ ਕੈਮਰੇ ਤੋਂ ਡਰਦੀ ਹੈ, ਠੰਡੀ ਪੂਰੀ ਹੈ।
ਠੀਕ ਹੈ। ਲੈ ਗੇੜਾ ਖੜਾ ਬਾਪੂ ਫਿਰ ਇਹਦਾ ਤੋਰ ਕਿਸੇ ਨੂੰ ਦਿਖਾਏ। ਢਿੱਲਾ ਢੁੱਲਾ ਕਰਮਾਂ ਦੇ ਲੇਵੇ ਚ ਬਹੁਤ ਪੰਗਾ। ਇੱਥੋਂ ਬੈਕ ਸਾਈਡ ਜਿਹੜਾ ਅਡਰ ਤੁਸੀਂ ਚੈੱਕ ਕਰ ਸਕਦੇ ਹੋਗੇ। ਥਣ ਚਾਰ ਨੇ ਸੋਹਣੇ ਗੈਪ 'ਚ ਲੱਗੇ ਵੇ, ਢਿੱਲਾ ਖਾਸਾ ਪੰਗਾ। ਹਜੇ 5-6 ਦਿਨ ਜਦੋਂ ਸੂਣ ਦਾ ਜਿਹੜਾ ਬਾਕੀ ਪੈ ਗਏ, ਉਦੋਂ ਜਿਹੜੇ ਵਾਲ ਵੂਲ ਕੱਢ ਕੇ ਵਧੀਆ ਆ ਲੇਵਾ ਤਿਆਰ ਕਰ ਲੂਗੀ। ਤੇ ਹਾਈਟ ਮੀਡੀਅਮ ਆ ਗਈ ਤੇ ਲੰਬਾਈ ਚੰਗੀ ਆ ਗਈ ਬੈੜ ਦੀ, ਠੀਕ ਹੈ। ਇੱਥੋਂ ਦੇਖ ਸਕਦੇ ਹੋ ਕੁੱਲ ਮਿਲਾ ਕੇ,
ਇੱਧਰ ਉੱਲਾ ਹੋ ਗਿਆ।
ਠੀਕ ਹੈ। ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਿਓ।
ਅੰਬੂਰ
ਕੰਨ ਕੁੰਨ ਵੀ ਬੋਦੀ ਉਹਦੀ ਚੰਗੀ ਆ ਨਾ।
ਬਾਹਲੀ ਬੋਦੀ ਚੰਗੀ ਹੈ, ਜਾਤ ਬਹੁਤ ਹੈ।
ਬਾਕੀ ਥਣ ਹਵਾਨਾ ਵੀ ਸੋਹਣਾ, ਢਿੱਲਾ ਬਹੁਤ ਆ ਬਣਾ ਹਜੇ ਨਾ।
ਹਾਂ ਜੀ ਹਾਂ,
20 ਦਾ ਆਰਾਮ ਨਾਲ ਹੀ ਪਾ ਦੂ ਨਾ ਦੁੱਧ।
ਮੌ ਨਾ ਜੀ ਮੌ ਨਾ, ਜਾਤ ਬਹੁਤ ਹੈ।
ਹਾਂ, ਉਹ ਜਿਹੜੇ ਹਿਸਾਬ ਨਾਲ ਲੇਵਾ ਢਿੱਲਾ ਪਿਆ ਹਜੇ ਤਾਂ ਹੈ ਹੀ ਬੈੜ ਨੂੰ 18, 20, 22 ਤੱਕ ਦੁੱਧ ਕੋਈ ਬਾਹਲਾ ਨਹੀਂ ਹੁੰਦਾਗਾ।
ਹਾਂ ਜੀ ਹਾਂ,
ਤੇ ਬਾਕੀ ਖਰੀਦਣ ਵਾਲੇ ਭਰਾ ਦੀ ਕੀ ਸਮਝ ਆ ਗਈ ਉਹਨੇ ਦੇਖਣਾਗਾ। ਮੁੱਲ ਬਾਪੂ ਫਿਰ ਇਹਨਾਂ ਦੇ ਕਿਵੇਂ ਕਰਨੇ ਆ
ਮੁੱਲ ਫੋਨ ਤੇ ਦੱਸ ਦਿਆਂਗੇ।
ਜਦੋਂ ਕੋਈ ਮੌਕੇ ਤੇ?
ਲੈ
ਠੀਕ ਹੈ।
ਵੀਰ ਠੰਡੀ ਠੁੰਡੀ।
ਠੀਕ ਹੈ। ਤੇ 2 ਨੰਬਰ ਤੇ ਆਈ ਆਪਣੇ ਕੋਲ, ਇਹ ਕਿਹੜਾ ਸੂਈ ਵੀ ਆ?
ਦੂਜਾ ਜੀ, ਇਹ ਦੂਜੇ ਦੂਜੇ ਸੂਈ ਹੈ ਤਕਰੀਬਨ।
ਠੀਕ ਹੈ, ਠੀਕ ਹੈ। ਤੈਨੂੰ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਬਾਪੂ?
ਇਹ ਪਰਸੋਂ ਸੂਈ ਹੈ 9 ਵਜੇ।
17 ਤਰੀਕ ਦੀ।
ਹਾਂ, ਬੱਛਾ।
ਬੱਚਾ ਕੀ ਦਿੱਤਾ ਨੇ ਕਰਮ ਵਾਲੇ ਨੇ? ਬੱਚਾ ਮਗਰ ਬੱਚਾ ਹੈਗਾ, ਦੇਖ ਸਕਦੇ, ਠੀਕ ਹੈ। ਤੇ ਲਿਆ ਬਹੁਤ ਸੋਹਣਾ ਬਾਪੂ ਨਾ, ਓਨਾ ਹੀ ਮਗਰ ਨੂੰ ਤੇ ਓਨਾ ਹੀ ਮੂਹਰ ਨੂੰ ਹੈਗਾ।
ਹਾਂ ਬਹੁਤ ਚੰਗਾ ਲੇਵਾ ਹੈ, ਠੰਡੀ ਠੁੰਡੀ ਪੂਰੀ।
ਬਾਕੀ ਥਣਾ ਜਿਹੜਾ ਸੰਨ ਆਪਸ ਵਿੱਚ ਪੂਰੀ ਗਿੱਠ ਡੇਢ ਗਿੱਠ ਪੈਂਦੀ ਹੋਊ ਨਾ ਬਾਪੂ ਸੰਨ ਚ।
ਹਾਂ ਲੈ
ਥਣ ਵੀ ਚੰਗਾ ਹੈਗਾ।
ਹਾਂ ਮੈਂ ਧਾਰਾਂ ਧੁਰ ਮਾਰ ਕੇ ਦਿਖਾ ਦਿਆਂਗੇ।
ਨਾ ਤੋਰ ਦਿਆ ਫਿਰ ਇਹਨੂੰ ਵੀ, ਧਾਰਾਂ ਮਾਰ ਕੇ ਦਿਖਾ ਪਹਿਲਾਂ ਤੋਰ ਦੀ ਬੈਠ ਆਪਾਂ।
ਤੇ ਕਰਮ ਲਿਆ ਬੜਾ ਸੋਹਣਾ ਗਾ, ਕੁਕੜੀ ਵਾਲਾ ਲਿਆ ਉਨਾ ਹੀ ਮੂਹਰ ਨੂੰ ਲੈ, ਉਨਾ ਹੀ ਜਿਹੜਾ ਮਗਰ ਨੂੰ ਤੇ ਮੂਹਰ ਨੂੰ ਚਾਰ ਸਪੇਰ ਨੂੰ ਜਿਹੜਾ ਲਿਆ ਉਨਾ ਹੀ ਪੈਗਾ। ਬਾਕੀ ਥਣਾਂ ਦਾ ਗੈਪ ਸਜਾ ਉਹ ਵੀ ਬਹੁਤ ਸੋਹਣਾ ਗਾ, ਠੀਕ ਹੈ ਜੀ। ਇੱਥੋਂ ਦੇਖ ਸਕਦੇ ਹੋਗੇ। ਤੇ ਹਾਈਟ ਇਹਦੀ ਮੀਡੀਅਮ ਆ ਗਈ ਤੇ ਰੰਗ ਪ੍ਰਿੰਟ ਤੇ ਬਰੀਡ ਚੰਗੀ ਆ ਗਈ ਬੈਠ ਦੀ। ਇੱਥੋਂ ਦੇਖ ਸਕਦੇ ਫੇਸ ਕੁਆਲਿਟੀ ਬੈਠ ਦੀ। ਬਾਪੂ ਕਿੰਨਾ ਕੁ ਬੋਲਾ ਇਸ ਟਾਈਮ ਹੁਣ?
ਹੁਣ ਬਹਿੜਾ ਬੋਲਾ ਹੋਊਗਾ ਮੰਨ 7 ਕੁ ਲੀਟਰ ਡੰਗ ਦਾ।
ਹੁਣ 14 ਲੀਟਰ, 14 ਲੀਟਰ ਦੋਨਾਂ ਟਾਈਮਾਂ ਦਾ।
ਹਾਂ ਮੰਨ, ਹਾਂ ਹਾਂ ਹਾਂ, ਹੈ ਤਾਂ ਕੱਲ ਤਾਂ ਸੂਈ 9 ਵਜੇ, ਪਰਸੋਂ 9 ਵਜੇ, ਪਰਸੋਂ ਨੂੰ ਜੇਰ ਜੂਰ ਦੀ ਆਪਣੀ ਗਰੰਟੀ ਹੋ।
ਪਰਸੋਂ ਕਿੰਨਾ ਕੁ ਦੁੱਧ ਪਾਉ ਲਗਭਗ ਜੇ? ਟੋਟਲ ਦੁੱਧ ਕਿੰਨਾ ਪਾਉ ਸਾਰਾ?
ਮੈਨੂੰ ਵੀ ਚਾਹੀਦਾ ਬਈ 23 ਲੀਟਰ ਸੌਖਾ ਜਿਹਾ ਬੱਚੇ ਦਾ ਕਰਦੀ ਹੈ।
ਬੱਚੇ ਦਾ ਬੋਲਾ ਕਰਦੀ ਹੈ ਨਾ ਦੇਖ। ਬੱਚੇ ਕਿੰਨੀ ਵਧ ਜਾਂਦੀ ਆ। ਠੀਕ ਹੈ, ਬੰਨ ਲਾ ਕੋਈ ਨਹੀਂ। ਲੈ ਨਿਆਣਾ ਪਾਲਿਆ ਵੀ ਤੇ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆ। ਇੱਥੋਂ ਹੁਣ ਬੈਠੀ ਦਾ ਖੜੀ ਦਾ ਜਿਹੜਾ ਮਨ ਖਿਆਲ ਲਿਆ ਤੁਸੀਂ ਦੇਖ ਸਕਦੇ ਹੋ, ਕਰਮ ਵਾਲੇ ਦਾ ਬਹੁਤ ਸੋਹਣਾ। ਤੇ ਧਾਰਾਂ ਚੈੱਕ ਕਰ ਲਓ, ਠੀਕ ਹੈ। ਇੱਥੋਂ ਧਾਰ ਪੂਰੀ ਮੋਟੀ ਨਾ ਆਪੂ।
ਹਾਂ ਹਾਂ,
ਠੀਕ ਹੈ, ਚੰਗਾ ਲਿਆ ਪੂਰਾ। ਇੱਥੋਂ ਤੁਸੀਂ ਮਗਲੇ ਥਾਂ ਧਾਰ ਚੈੱਕ ਕਰ ਲਓ, ਠੀਕ ਹੈ। ਆ ਨਾਲ ਪਿਸ਼ਾਬ ਕਰਤਾ ਗਾਣੇ ਉਤਰ ਹੀ।
ਹੁਣ ਉਤਰੀ ਬੈਠ ਪਾਸੇ ਸਾਈਡ ਹੋ ਗਈ।
ਲੈ ਵੀ ਇੱਥੋਂ ਨਿਗਾਹ ਮਾਰ ਲਿਓ ਹੁਣ। ਤੇ ਇੱਥੋਂ ਤੁਹਾਨੂੰ ਗੈਪ ਪੂਰੀ ਐ ਫੁੱਲ ਗਿੱਠ ਪੈਂਦੀ ਉਹ ਥਣਾਂ ਦੇ ਵਿੱਚ ਆਪਸ ਵਿੱਚ। ਬਾਕੀ ਨਾੜਾਂ ਨੂੰ ਚੰਗੀਆਂ ਨਹੀਂ ਆ, ਚੰਗਾ ਲੇਵਾਗਾ।
ਹਾਂ
ਤੇ ਮੁੱਲ ਵੀ ਬਾਪੂ ਕਹਿੰਦਾ ਬਿਲਕੁਲ ਜਾਇਜ਼ ਜਿਹਾ ਕਰਾਂਗੇ। ਤਿੰਨ ਨਾਲ ਬਾਪੂ ਆ ਗਈ ਨਾ ਆਪਣੇ ਕੋਲੇ।
ਹਾਂ ਜੀ, ਹਾਂ ਹਾਂ ਜੀ, ਹਾਂ ਹਾਂ, ਬਾਜਾ ਅੱਛੀ ਦਾ।
ਇਹ ਜਰਸੀ ਦਾ ਕ੍ਰਾਸ ਮੰਨ ਲਈਏ ਚਾਹੇ ਸਾਹੀਵਾਲ ਦਾ ਕ੍ਰਾਸ ਮੰਨ ਲਈਏ, ਕ੍ਰਾਸ ਬੈਠ ਆ ਗਈ। ਕਿਹੜਾ ਸੂਈ ਵੀ ਆ?
ਹਾਂ ਜੀ, ਦੂਜਾ ਜੀ ਇਹ ਬੱਚਾ ਜੀ।
ਦੂਜਾ ਸੂਆ ਵੀ। ਇਹਦਾ ਬੱਚਾ ਆ ਗਿਆ।
ਹਾਂ, ਬੱਸਾ ਜੀ,
ਇਹ ਬੱਚਾ ਕਿ ਬੱਚੀ ਆ? ਇਹ ਹੀ ਬੱਚਾ ਆ ਗਿਆ। ਠੀਕ। ਕਾਹ ਕਿ ਦਿਨ ਦੀ ਸੂਈ ਵੀ ਆ ਇਹ?
ਹੋ ਗਿਆ 8 ਕੁ ਦਿਨ।
ਹਫ਼ਤਾ ਕੁ।
ਹਾਂ,
ਦੁੱਧ ਇਸ ਟਾਈਮ ਕਿੰਨਾ ਤੇਰਾ ਜਾਂ ਤੋਲ ਕੇ ਦੇਣਾ?
ਹੋਊ 14-15 ਲੀਟਰ, 15 ਲਾ ਲਓ।
ਖੁੱਲਾ 14 15। ਠੀਕ ਹੈ, ਠੀਕ ਹੈ।
ਹਾਂ
ਲੈ ਤੋਰਦਾ ਪੂਰੀ। ਬਾਕੀ ਹਵਾਨਾ ਇਹਦਾ ਵੀ ਕਰਮ ਵਾਲਾ ਬੜਾ ਚੰਗਾ, ਥਾਂ ਥੂੰ ਵੀ ਚੰਗਾ। ਲੇਵੇ ਦੀ ਚੜਾਈ ਬਹੁਤ ਪਈ ਹੈਗੀ।
ਹਾਂ ਜੀ, ਹਾਂ।
ਠੀਕ ਹੈ। ਬਾਕੀ ਕੱਦ ਵੀ ਚੰਗਾ ਆ ਗਿਆ ਮਿੱਤਰੋ ਇਹਦਾ ਬੈਠ ਦਾ, ਤੇ ਵੇਲ ਬਲੂ ਚੰਗੀ ਆ ਗਈ। ਇੱਥੋਂ ਬਹਿਣੀ ਸਾਈਡ ਤੋਂ ਥਾਂ ਚੈੱਕ ਕਰ ਸੋ, ਠੀਕ ਹੈ। ਵਜਨ ਪੂਰਾ ਫੁੱਲ ਆ ਗਿਆ ਬੈਠ ਦਾ, ਮਤਲਬ ਭਲਵਾਨਾਂ ਵਾਂਗੂ ਤੁਰਨ ਵਾਲਾ ਕੰਮ ਹੈਗਾ। ਤੇ
ਮਗਰ ਰਾਜੀ ਰੂਜੀ ਬਹੁਤ ਹੈ ਬੈੜ, ਖਾਂਦੀ ਪੀਂਦੀ ਬਹੁਤ ਹੈ।
ਚਾਰੂ ਚੂਰੂ ਪੂਰੀ ਫੁੱਲ ਆ ਗਈ।
ਹਾਂ ਜੀ, ਹਾਂ,
ਠੀਕ ਹੈ ਜੀ,
ਦੁੱਧ ਕਰ ਜੂ ਵੀ 20 ਦੇ ਨੇੜੇ ਮੰਨੋ ਸੇਵਾ ਨਾ
ਠੀਕ ਹੈ। ਨਾ ਤੋਰ ਲਿਆ, ਲੰਬੀ ਤੋਰ ਲਾ, ਕੋਈ ਗੱਲ ਨਹੀਂ। ਇੱਥੋਂ ਹਵਾਨਾ ਦੇਖੋ, ਥਣ ਚਾਰ ਨੇ ਸੋਹਣੇ ਗੈਪ 'ਚ ਲੱਗੇ, ਮੁੱਠੀ ਵਾਲਾ ਥਣ ਹੈ। ਧਾਰ ਤੁਰੇ ਦੀ ਪੂਰੀ ਮੋਟੀ ਬਾਪੂ।
ਐ ਮਾਰ ਕੇ ਦਿਖਾਵਾਂਗੇ।
ਠੀਕ ਹੈ, ਧਾਰਾਂ ਬਾਪੂ ਦਾ ਮਾਰ ਕੇ ਦਿਖਾ ਦਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਹੀ।
ਸੀਟ ਤਾਂ ਇੰਨੀਆਂ ਬੱਚਾ ਬੁੱਚਾ ਹੀ ਕਿਤੇ ਨਾ ਤਾਂ ਉਹ ਤਾਂ ਕਿਸੇ ਦਾ ਵੀ ਨਹੀਂ ਲਾਉਂਦੇ, ਬੱਚਾ ਵਾ ਲਾਏ ਨਹੀਂ ਸੀ ਪਹਿਲੇ ਦਿਨ ਹੀ ਨਹੀਂ ਲਾਉਂਦੇ, ਜਦੋਂ ਮਰਜ਼ੀ ਬਹਿ ਜਾ ਥੱਲੇ।
ਠੀਕ ਹੈ, ਕੋਈ ਐ ਉਹ ਨਹੀਂ ਕਰਦੀ, ਔਲ ਜੀ ਨਹੀਂ ਕਰਦੀ।
ਨਾ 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 ਨਾ, ਬੱਚਾ ਤਾਂ ਮੈਂ ਮਾਰ ਕੇ ਢੁੱਡਾ ਬੁਰੀ ਕਰਦੇ ਨੇ ਯਾਰ ਗਾਂਗਾ ਨਾ, ਬੱਚਾ ਤਾਂ ਪਹਿਲੇ ਦਿਨ ਹੀ ਲਾਉਂਦੇ ਸੀ।
ਠੀਕ ਹੈ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਹੈਗੇ। ਚੰਗੀ ਹੈ ਵਹਿੜ। ਲੈ ਵੀ ਨਿਆਣਾ ਇਹਦੇ ਹੀ ਪਾਲਿਆ, ਨਿਆਣਾ ਦੋਨੇ ਤਿੰਨੇ ਗਾਂ ਪਾਉਂਦਾ ਬਾਪੂ ਹਨਾ।
ਹਾਂ ਜੀ, ਪੌਣੇ ਨੈਣਾ ਲਾਜ਼ਮੀ ਪਾਈਦਾ।
ਹਾਂ, ਉਹ ਨਿਆਣਾ ਫਿਰ ਠੀਕ ਰਹਿੰਦਾ।
ਬਾਹਰ ਥਾਂ ਥੋੜ ਦਿਖਾ ਦਿਓ।
ਲੈ ਇੱਥੇ ਚੈੱਕ ਕਰ ਲਓ, ਧਾਰਾਂ ਤਾਂ ਪੂਰਾ ਮੋਟੀਆਂ ਨਹੀਂ ਆ, ਧਾਰ ਤਾਂ ਪੂਰੀ ਮੋਟੀ ਹੈ ਨਾ ਬਾਪੂ।
ਹਾਂ,
ਕੋਈ ਗੰਢ ਗੁੰਢ ਤਾਂ ਨਹੀਂ ਕਰੜੀ ਕੋਈ ਧਾਰਾ?
ਨਾ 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 ਨਾ।
ਅੱਛਾ, ਪੂਰੀ ਪੋਲੀ ਹੈ।
ਬਾਹਲੀ ਪੋਲੀ।
ਠੀਕ ਹੈ।
ਠੀਕ ਹੈ ਜੀ।
ਸਹੀ ਹੈ ਜੀ। ਲੈ ਕੱਦ ਕਾਠ ਵੀ ਚੰਗਾ ਮਿੱਤਰੋ ਬਹਿੜ ਦਾ, ਚਾਰ ਸਪੇਰੇ ਤੇ ਮਤਲਬ ਪੂਰੀ ਬਾਜੀ ਵਾਲੀ ਬਹਿੜ ਆਈ, ਕੋਈ ਟੁੱਟ
ਆ ਉਤਰੇ ਹੁਣ ਥਾਂ ਦਿਖਾ ਦੀ ਦੇ ਮਾਰ ਕੇ।
ਇੱਥੋਂ ਨਿਗਾਹ ਮਾਰ ਲਿਓ, ਸਹੀ ਹੈ। ਚੰਗੀ ਹੈ ਬੈਠ ਦਾ ਨਾ।
ਹਾਂ।
ਠੀਕ ਹੈ। ਤਿੰਨ ਗਾਂ ਬਾਪੂ ਕੋਲੇ, ਦੋ ਤਾਜ਼ਾ ਸੂਈਆਂ ਤੁਹਾਨੂੰ ਦਿਖਾਤੀਆਂ, ਠੀਕ ਹੈ ਜੀ। ਇੱਕ ਤੁਹਾਨੂੰ ਦਿਖਾਤੀ ਗੱਭਣ ਆਪਾਂ। ਪਿੰਡ ਛੰਨਾ ਗੁਲਾਬ ਸਿੰਘ ਵਾਲਾ ਗਿਆ, ਤਹਿਸੀਲ ਤਪਾ ਤੇ ਜ਼ਿਲ੍ਹਾ ਲਾ ਗਿਆ ਮਿੱਤਰੋ ਬਰਨਾਲਾ। ਤੇ ਜਿਹੜੇ ਭਰਾ ਨੂੰ ਜਿਹੜੀ ਗਾਂ ਪਸੰਦ ਹੋਊਗੀ, ਬਾਪੂ ਨੂੰ ਦਿੱਤੇ ਨੰਬਰ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਧੰਨਵਾਦ ਜੀ।